ਆਪ ਜੀ ਦੇ ਭਰਾ ਐਮਪੀ ਨੇ ਭਾਈ ਸਰਬਜੀਤ ਸਿੰਘ ਜੀ, ਤੇ ਹੁਣ ਤੁਹਾਡੇ ਭੈਣ ਜੀ ਅੰਮ੍ਰਿਤ ਕੌਰ ਮਲੋਆ ਉਹ ਐਮਐਲਏ ਬਣਨ ਦੇ ਵਾਸਤੇ ਚੋਣ ਲੜਨ ਦੀ ਤਿਆਰੀ 'ਚ ਨੇ।
ਜੇ ਮੇਰੀ ਭੈਣ ਕੱਲ ਨੂੰ ਕਿਤੇ ਡਗਮਗਾ ਗਈ, ਉਹਨੇ ਇਮਾਨਦਾਰੀ ਨਾਲ ਕੰਮ ਨਹੀਂ ਕੀਤਾ, ਸਭ ਤੋਂ ਪਹਿਲਾਂ ਵਿਰੋਧ ਉਹਦਾ ਮੈਂ ਕਰੂੰਗਾ। ਭੈਣ ਜੀ ਨੇ ਰਿਸਕ ਲਿਆ, ਪਹਿਲਾ ਇਲੈਕਸ਼ਨ ਹੈ, ਉਹਨਾਂ ਨੂੰ ਕੀ ਲੋੜ ਹੈ ਬਾਈ ਇਲੈਕਸ਼ਨ ਲੜਨ ਦੀ, ਆਪਣੇ ਘਰੇ ਬਹਿੰਦੇ, ਸਤਾਈ ਚ ਆਰਾਮ ਨਾਲ ਕਰਦੇ, ਫਿਰ ਸਭ ਨੇ ਸਮਰਥਨ ਵੀ ਕਰਨਾ ਸੀ। ਚਾਰ ਬਾਈ ਇਲੈਕਸ਼ਨਸ ਲੰਘ ਗਈਆਂ ਤੇ ਇਹਨਾਂ ਨੇ ਲੜੀਆਂ ਹੀ ਨਹੀਂ ਹੈ। ਹੁਣ ਫਰੀਦਕੋਟ 'ਚ ਵੀ ਸਾਡੇ ਬ੍ਰਦਰ ਨੇ, ਵਾਰਿਸ ਪੰਜਾਬ ਦੇ ਮੈਂਬਰ ਨੇ, ਉਹ ਆਪਾਂ ਕਿਉਂ ਗਿੱਦੜਬਾਹਾ ਚੋਣ ਕਿਉਂ ਨਹੀਂ ਲੜੀ, ਹਨਾ? ਪਹਿਲਾਂ ਤਾਂ ਆਪਾਂ ਚਾਰ ਚਾਰ ਤੇ ਦੋ ਦੋ ਸੀਟ, ਇੱਕ ਇੱਕ ਸੀਟ ਦੋ ਦੋ ਐਲਾਨ ਕਰਤੇ, ਅਸੀਂ ਇਹ ਵੀ ਲੜਾਂਗੇ, ਉਹ ਵੀ ਲੜਨਗੇ, ਇਹ ਵੀ ਲੜਨਗੇ, ਐਂਡ 'ਚ ਕੁਝ ਵੀ ਨਹੀਂ ਹੋਇਆ।
ਕੁਝ ਲੋਕ ਨਾ ਸੋਸ਼ਲ ਮੀਡੀਆ ਦੇ ਉੱਤੇ ਇਹ ਕਹਿ ਰਹੇ ਆ ਕਿ ਭੈਣ ਜੀ ਨੇ ਜਿਹੜਾ ਇਹ ਮਨ ਬਣਾਇਆ ਨਾ ਵੀ ਉਹ ਇਸ ਕਰਕੇ ਹੈ ਕਿ ਤੁਹਾਡੇ ਪਰਿਵਾਰ ਦੇ ਵਿੱਚੋਂ ਤੁਹਾਡੇ ਭਰਾਤਾ ਜੀ ਉੱਥੇ ਆਪਣੇ ਮਿਸਿਜ ਯਾਨੀ ਕਿ ਸਰਬਜੀਤ ਸਿੰਘ ਆਪਣੀ ਮਿਸਿਜ ਖੜੀ ਕਰਨਾ ਚਾਹੁੰਦੇ ਆ ਤੇ ਬੀਬਾ ਜੀ ਨੇ ਉਹਨੂੰ ਟੱਕਰ ਦੇਣ ਦੇ ਵਾਸਤੇ ਇਹ ਮਨ ਬਣਾਇਆ।
ਜੇ ਬੀਬੀ ਖਾਲੜਾ ਜੀ ਉੱਥੋਂ ਚੋਣ ਲੜਨਾ ਲੜਨਾ ਚਾਹੁੰਦੇ ਤਰਨ ਤਾਰਨ ਤੋਂ, ਅਸੀਂ ਅਸੀਂ ਇਮੀਡੀਏਟਲੀ ਵਿਦ ਰਿਸਪੈਕਟ ਉਹਨਾਂ ਵਿਡਰਾਅ ਕਰ ਲਾਂਗੇ, ਉਹਨੂੰ ਸਰੋਪਾ ਪਾ ਕੇ ਉਹਨਾਂ ਦੀ ਹਮਾਇਤ ਕਰਾਂਗੇ।
ਅੱਛਾ, ਇਹ ਦੱਸੋ ਭੈਣ ਜੀ ਨੇ ਆਜ਼ਾਦ ਉਮੀਦਵਾਰ ਲੜਨ ਦੀ ਕਿਉਂ ਮਨ ਬਣਾਇਆ, ਜਦ ਕਿ ਉਹ ਅਕਾ ਮਾਨ ਸਾਹਿਬ ਵੱਲੋਂ, ਵਾਰਸ ਪੰਜਾਬ ਵੱਲੋਂ ਜਾਂ ਅਕਾਲੀ ਦਲ ਬਾਦਲ ਵੱਲੋਂ ਜਾਂ ਫਿਰ ਇੱਕ ਜਿਹੜਾ ਹੋਰ ਨਵਾਂ ਅਕਾਲੀ ਦਲ ਆਇਆ ਹੈਗਾ, ਉਹ ਚਾਰ ਚਾਰ ਅਕਾਲੀ ਦਲ ਨੇ, ਕਿਸੇ ਵੱਲੋਂ ਵੀ ਉਹ ਹਮਾਇਤ ਲੈ ਸਕਦੇ ਸੀ?
ਹਾਂਜੀ, ਸਤਾਈ ਵਿੱਚ ਪਿੰਡਾਂ 'ਚ ਲੋਕੀ ਕਹਿ ਰਹੇ ਕਿ ਇਹਨਾਂ ਦੀ ਰੇਸਾਂ ਚੈੱਕ ਹੋਣੀਆਂ, ਕੌਣ ਸਭ ਤੋਂ ਤੇਜ਼ ਦੌੜਦਾ।
ਫਿਰ ਜੇਕਰ ਭਾਈ ਸਰਬਜੀਤ ਸਿੰਘ ਆਪਣੀ ਮਿਸਿਜ ਨੂੰ ਉੱਥੋਂ ਕੈਂਡੀਡੇਟ ਬਣਾਉਂਦੇ ਆ, ਤੁਹਾਡੇ ਭੈਣ ਜੀ ਯਾਨੀ ਕਿ ਉਹ ਇਲੈਕਸ਼ਨ ਲੜਨਗੇ ਫਿਰ ਵੀ?
ਸਾਡੇ ਜਿਹੜੇ ਮਾਤਾ ਜੀ ਦਾਦਾ ਜੀ ਐਮਪੀ ਬਣੇ, ਮਾਤਾ ਜੀ ਐਮਪੀ ਬਣੇ, ਦਿਖਾ ਦਿਓ ਉਹਨਾਂ ਦੇ ਮਹਿਲ ਕਿੱਥੇ ਪਾ ਲਏ ਉਹਨਾਂ ਨੇ ਐਮਪੀ ਬਣ ਕੇ। ਸਰਬਜੀਤ ਸੀਗਾ, ਉਹਨੇ ਉਲਾਂਭਾ ਦਿੱਤਾ ਕੌਮ ਨੂੰ ਕਿ ਜੀ ਮੇਰਾ ਕੁਛ ਕੀਤਾ ਨਹੀਂ। ਭੈਣ ਜੀ ਵੀ ਤਾਂ ਹੋਰ ਹਾਲਾਤਾਂ 'ਚ ਰਹੇ, ਭੈਣ ਜੀ ਨੇ ਕਦੀ ਕੌਮ ਨੂੰ ਕਦੀ ਕੁਛ ਮੰਗਿਆ? ਭੈਣ ਲੋਕਾਂ ਤਾਂ ਪਤਾ ਹੀ ਨਹੀਂ ਸੀ ਉਹਨਾਂ ਦੀ ਬੇਟੀ ਵੀ ਹੈ। ਮੇਰੀ ਭੈਣ ਔਖੀ ਰਹੀ ਹੈ, ਸੌਖੀ ਰਹੀ ਹੈ, ਜਿਵੇਂ ਮਰਜ਼ੀ ਰਹੀ ਹੈ, ਉਹਨੇ ਕਦੀ ਕੌਮ ਨੂੰ ਉਲਾਂਭਾ ਨਹੀਂ ਦਿੱਤਾ।
ਭਾਈ ਸਰਬਜੀਤ ਸਿੰਘ ਦੀ ਬਾਬਤ ਕੀ ਫਿਰ ਤੁਹਾਡਾ ਵਿਚਾਰ ਹੈ ਵੀ ਜਿੰਨੇ ਜਿਹੜੇ ਕਾਰਨਾਂ ਕਰਕੇ ਭਾਈ ਸਰਬਜੀਤ ਸਿੰਘ ਇਲੈਕਸ਼ਨ ਲੜੇ ਸੀ, ਤੁਸੀਂ ਮੰਨਦੇ ਵੀ ਉਹ ਸਾਰੇ ਕੰਮ ਉਹ ਕਰ ਰਹੇ ਆ?
ਚਾਹੇ ਇਹਨਾਂ ਜਦੋਂ ਅੰਮ੍ਰਿਤਪਾਲ ਦਾ ਮੁੱਦਾ, ਜੋ ਅੰਮ੍ਰਿਤਪਾਲ ਦੇ ਅਸੀਂ ਨਾਲ ਆ, ਅਸੀਂ ਅੰਮ੍ਰਿਤਪਾਲ ਦੀ ਆਵਾਜ਼ ਵੀ ਨਹੀਂ ਚੱਕ ਸਕਦੇ ਯਾਰ, ਫਿਰ ਅਸੀਂ ਕਹੇ ਜੇ ਨਾਲ ਆ, ਫਿਰ ਨਾਲ ਆ, ਫਿਰ ਤਾਂ ਸਰਬਜੀਤ ਸਿੰਘ ਨਾਲ ਅੰਮ੍ਰਿਤ ਕੌਰ ਚ ਕੋਈ ਫਰਕ ਹੀ ਨਾ ਹੋਇਆ। ਨਾ ਅੰਮ੍ਰਿਤ ਕੌਰ ਕੋਈ ਆਵਾਜ਼ ਚੱਕ ਸਕਦੀ, ਕੋਈ ਤਾਂ ਐਮਪੀ ਹੈ ਨਹੀਂ, ਨਾ ਐਮਐਲਏ ਹੈ।
ਅਫਸੋਸ ਹੈਗਾ।
ਜੀ ਬਹੁਤ ਅਫਸੋਸ ਹੈ। ਤੁਸੀਂ ਬੋਲੋ, ਤੁਸੀਂ ਕੌਮ ਦੇ ਇੰਨੇ ਮਸਲੇ ਐਸਜੀਪੀਸੀ ਨਹੀਂ ਹੋ ਰਹੀ ਹਨਾ, ਆਪਣੇ ਚਲੋ ਕੌਮ ਲਈ ਆਪਣੇ ਧੜੇ ਲਈ ਤਾਂ ਬੋਲ ਲਓ ਯਾਰ, ਹਨਾ, ਆਪਣੇ ਧੜੇ ਲਈ ਤਾਂ ਬੋਲ ਲਓ।
ਉਮੀਦ ਕਰਦੇ ਹਾਂ ਕਿ ਤੁਸੀਂ ਆਸਟ੍ਰੇਲੀਆ ਤੋਂ ਆ ਕੇ ਭੈਣ ਜੀ ਦੀ ਸਪੋਰਟ ਕਰੋਗੇ।
ਤੇ ਜੋ ਸਾਡੇ ਪਿਤਾ ਜੀ ਸ਼ਹੀਦ ਹੋਣ ਲੱਗੇ ਤਾਂ ਉਹਨਾਂ ਨੇ ਕਿਹਾ ਸੀ ਗੁਰੂ ਰਾਖਾ, ਬਸ ਸਾਡਾ ਗੁਰੂ ਹੀ ਰਾਖਾ ਹੈ।
ਤੁਸੀਂ ਦੇਖ ਰਹੇ ਹੋ punjabi lok channel, ਮੈਂ ਹਰਪਾਲ ਸਿੰਘ ਸੁਨਾਮ ਆਪ ਜੀ ਦਾ ਸਵਾਗਤ ਕਰਦਾ ਹਾਂ। ਤਰਨ ਤਾਰਨ ਜਿਮਨੀ ਚੋਣ ਦੇ ਵਿੱਚ ਸ਼ਹੀਦ ਭਾਈ ਬੇਅੰਤ ਸਿੰਘ ਦੀ ਸੁਪੁੱਤਰੀ ਬੀਬੀ ਅੰਮ੍ਰਿਤ ਕੌਰ ਵੱਲੋਂ ਚੋਣ ਲੜਨ ਦਾ ਐਲਾਨ ਕੀਤਾ ਗਿਆ। ਉਸ ਸਬੰਧ ਵਿੱਚ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਉਹਨਾਂ ਦੇ ਭਰਾ ਸਰਦਾਰ ਜਸਵਿੰਦਰ ਸਿੰਘ ਜੀ ਮਲੋਆ ਆਸਟ੍ਰੇਲੀਆ ਤੋਂ ਸਾਡੇ ਨਾਲ ਨੇ। ਆਪਾਂ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਵੀ ਉਹ ਉਹਨਾਂ ਦੇ ਪਰਿਵਾਰ ਨੇ ਮਨ ਕਿਉਂ ਬਣਾਇਆ ਵੀ ਚੋਣ ਲੜਨੀ ਚਾਹੀਦੀ ਹੈ ਤੇ ਕਿਹੜੇ ਕਾਰਨਾਂ ਕਰਕੇ ਉਹ ਆਜ਼ਾਦ ਲੜਦੇ ਪਏ ਨੇ। ਹਾਂਜੀ ਭਾਈ ਜਸਵਿੰਦਰ ਸਿੰਘ ਜੀ, punjabi lok channel 'ਚ ਤੁਹਾਡਾ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਭਾਈ ਸਾਹਿਬ ਜੀ, ਪਹਿਲੇ ਇਹ ਦੱਸੋ, ਆਪ ਜੀ ਦੇ ਭਰਾ ਐਮਪੀ ਨੇ ਭਾਈ ਸਰਬਜੀਤ ਸਿੰਘ ਜੀ, ਤੇ ਹੁਣ ਤੁਹਾਡੇ ਭੈਣ ਜੀ ਅੰਮ੍ਰਿਤ ਕੌਰ ਮਲੋਆ ਉਹ ਐਮਐਲਏ ਬਣਨ ਦੇ ਵਾਸਤੇ ਚੋਣ ਲੜਨ ਦੀ ਤਿਆਰੀ 'ਚ ਨੇ। ਪਹਿਲੇ ਇਹ ਦੱਸੋ ਵੀ ਕੀ ਲੋੜ ਮਹਿਸੂਸ ਹੋ ਗਈ ਕਿ ਤੁਹਾਡੇ ਪਰਿਵਾਰ ਵੱਲੋਂ ਇਹ ਭੈਣ ਜੀ ਨੇ ਇਹ ਆਵਾਜ਼ ਚੱਕੀ ਕਿ ਮੈਂ ਜਿਮਨੀ ਚੋਣ ਦੇ ਵਿੱਚ ਕੈਂਡੀਡੇਟ ਕੈਂਡੀਡੇਟ ਦੇ ਤੌਰ ਦੇ ਉੱਤੇ ਐਮਐਲਏ ਦੀ ਚੋਣ ਲੜਨੀ ਹੈ?
ਆ ਜੀ ਦੇਖੋ, ਆਪਣੇ ਜੋ ਦੋ ਹਜ਼ਾਰ ਬਾਈ ਵਿੱਚ ਆਪਣੇ ਦੋ ਐਮਪੀ ਚੁਣੇ ਗਏ ਸੀਗੇ, ਹਨਾ, ਉਹ ਉਸ ਨਾਲ ਕੀ ਹੋਇਆ, ਜਿਹੜੀ ਪੰਥਕ ਪੋਲਿਟਿਕਸ ਹੈ ਉਹਨੂੰ ਇੱਕ ਬਹੁਤ ਵੱਡਾ ਹੁੰਗਾਰਾ ਮਿਲਿਆ ਤੇ ਫਿਰ ਵਿੱਚ ਤਿੰਨ ਚਾਰ ਬਾਈ ਇਲੈਕਸ਼ਨਸ ਆ ਗਈਆਂ, ਇਹ ਆਪਾਂ ਖਾਲੀ ਛੱਡਤੀਆਂ।
ਜੀ।
ਜਿਵੇਂ ਦੀਪ ਸਿੱਧੂ ਕਹਿੰਦਾ ਸੀ, ਆਪਾਂ ਕਿਉਂ ਖਾਲੀ ਛੱਡੀਏ, ਆਪਾਂ ਪੋਲੀਟੀਕਲ ਥਾਂ, ਸੋਸ਼ਲ ਥਾਂ, ਕੋਈ ਵੀ ਥਾਂ ਆਪਾਂ ਖਾਲੀ ਨਹੀਂ ਛੱਡਣੀ। ਜੇ ਹੁਣ ਇਹ ਭੈਣ, ਜੇ ਸਾਡੇ ਭੈਣ ਜੀ ਅੰਮ੍ਰਿਤ ਕੌਰ, ਚਲੋ ਤੁਹਾਨੂੰ ਪਤਾ ਹੈ ਕਿ ਜਿਹੜੀ ਇਹ ਚੋਣਾਂ ਹੁੰਦੀਆਂ ਇਸ ਸਰਕਾਰ ਦਾ ਜ਼ਿਆਦਾ ਜ਼ੋਰ ਹੁੰਦਾ, ਮਗਰ ਫਿਰ ਵੀ ਅਸੀਂ ਪੂਰਾ ਡਟ ਕੇ ਜ਼ੋਰ ਲਾਵਾਂਗੇ। ਜੇ ਭੈਣ ਜੀ ਵਧੀਆ ਰਿਜ਼ਲਟ ਦਿੰਦੇ ਨੇ ਤਾਂ ਕਿੰਨਾ ਵਧੀਆ ਮੋਮੈਂਟਮ ਮਿਲੂਗਾ ਪੰਥਕ ਪੋਲਿਟਿਕਸ ਨੂੰ, ਤਾਂ ਕਿ ਪੂਰੇ ਪੰਜਾਬ 'ਚ ਇੱਕ ਵਧੀਆ ਸੁਨੇਹਾ ਜਾਊਗਾ ਕਿ ਕਿ ਸਤਾਈ ਵਿੱਚ ਪੰਥਕ ਕੈਂਡੀਡੇਟਸ ਦੀ ਹਵਾ ਹੈਗੀ ਹੈ। ਜੇ ਅਸੀਂ ਵੀ ਆਪਣੀ ਆਰਾਮ ਨਾਲ ਆਰਾਮ ਨਾਲ ਰਾਜ ਕਰਦੇ, ਹੁਣ ਸਾਰੇ ਕੀ ਸੋਚ ਰਹੇ, ਹੁਣ ਬਾਈ ਇਲੈਕਸ਼ਨ ਰਹਿਣ ਦੋ, ਆਪਾਂ ਸਤਾਈ 'ਚ ਦੇਖਾਂਗੇ, ਸਤਾਈ 'ਚ ਮੌਕਾ ਮਿਲੂਗਾ, ਕਿਉਂਕਿ ਆਪ ਤਾਂ ਜ਼ੀਰੋ ਹੋ ਜਾਣਾ ਆਪਣੇ ਤਦ ਤੱਕ, ਕਿ ਆਪਾਂ ਕਿਉਂ ਕਰਦੇ ਹਾਂ।
ਜੀ
ਫਿਰ ਵੀ ਅਸੀਂ ਰਿਸਕ ਲੈ ਕੇ, ਭੈਣ ਜੀ ਨੇ ਰਿਸਕ ਲਿਆ, ਪਹਿਲਾ ਇਲੈਕਸ਼ਨ ਹੈ, ਉਹਨਾਂ ਨੂੰ ਕੀ ਲੋੜ ਹੈ ਬਾਈ ਇਲੈਕਸ਼ਨ ਲੜਨ ਦੀ, ਆਪਣੇ ਘਰੇ ਬਹਿੰਦੇ, ਸਤਾਈ 'ਚ ਆਰਾਮ ਨਾਲ ਕਰਦੇ, ਫਿਰ ਸਭ ਨੇ ਸਮਰਥਨ ਵੀ ਕਰਨਾ ਸੀ। ਤੇ ਮਗਰ ਹੁਣ ਗੱਲ ਹੈ ਕਿ ਚਾਰ ਬਾਈ ਇਲੈਕਸ਼ਨਸ ਲੰਘ ਗਈਆਂ ਤੇ ਇਹਨਾਂ ਨੇ ਲੜੀਆਂ ਹੀ ਨਹੀਂ ਹੈ। ਹੁਣ ਫਰੀਦਕੋਟ 'ਚ ਵੀ ਸਾਡੇ ਬ੍ਰਦਰ ਨੇ, ਵਾਰਿਸ ਪੰਜਾਬ ਦੇ ਮੈਂਬਰ ਨੇ, ਉਹ ਆਪਾਂ ਕਿਉਂ ਗਿੱਦੜਬਾਹਾ ਚੋਣ ਕਿਉਂ ਨਹੀਂ ਲੜੀ, ਹਨਾ?
ਜੀ
ਪਹਿਲਾਂ ਤਾਂ ਆਪਾਂ ਚਾਰ ਚਾਰ ਤੇ ਦੋ ਦੋ ਸੀਟ, ਇੱਕ ਇੱਕ ਸੀਟ ਦੋ ਦੋ ਐਲਾਨ ਕਰਤੇ, ਅਸੀਂ ਇਹ ਵੀ ਲੜਾਂਗੇ, ਉਹ ਵੀ ਲੜਨਗੇ, ਇਹ ਵੀ ਲੜਨਗੇ, ਐਂਡ 'ਚ ਕੁਝ ਵੀ ਨਹੀਂ ਹੋਇਆ। ਤੇ ਆਪਾਂ ਕਿਉਂ ਖਾਲੀ ਛੱਡ ਰਹੇ ਹਾਂ? ਕਿ ਪੰਥਕ ਪੋਲਿਟਿਕਸ 'ਚ ਆਪਾਂ ਆਏ ਹਾਂ ਤੇ ਆਪਾਂ ਨੂੰ ਲੜਨੀ ਚਾਹੀਦੀ, ਆਪਣੀ ਰੱਖੋ, ਆਪਣੇ ਜਿੰਨੇ ਵੀ ਆਪਣੀ ਹਮਾਇਤ ਕਰਦੇ ਨੇ, ਆਪਾਂ ਇਕੱਠੇ ਤਾਂ ਹੋਈਏ। ਜੋ ਆਪਾਂ ਮੈਦਾਨ 'ਚ ਹੀ ਨਹੀਂ ਆਵਾਂਗੇ ਫਿਰ ਦੁਸ਼ਮਣ ਨਾਲ ਲੜਾਂਗੇ ਕਿਵੇਂ?
ਤੁਹਾਨੂੰ ਕਿਵੇਂ ਲੱਗਦਾ ਜੀ, ਤੁਸੀਂ ਕਹਿ ਰਹੇ ਹੋ ਆਪ ਨੇ ਤਾਂ ਸਤਾਈ ਦੇ ਵਿੱਚ ਜ਼ੀਰੋ ਹੋ ਜਾਣਾ?
ਦੇਖੋ ਜੀ, ਪੰਜਾਬ 'ਚ ਨਾ ਬਹੁਤ ਆਪ ਦਾ ਵਿਰੋਧ ਹੈ। ਜਿਵੇਂ ਲੈਂਡ ਪੂਲਿੰਗ ਹੋਈ ਹੈ ਨਾ, ਜੋ ਪਹਿਲਾਂ ਹੋਇਆ ਹੋਇਆ, ਜੋ ਲੈਂਡ ਪੂਲਿੰਗ ਨੇ ਨਾ ਇਹਨਾਂ ਦੀ ਨੀਅਤ ਦੱਸਤੀ ਕਿ ਜਿਹੜੇ ਦਿੱਲੀ ਦੇ ਹੈਗੇ ਨੇ ਨਾ, ਇਹ ਦਿੱਲੀ ਦੇ ਲਾਲਾ ਜੀ ਬਿਜ਼ਨਸਮੈਨ ਨੇ, ਇਹ ਤੇ ਸਿਰਫ ਤੇ ਸਿਰਫ ਪੰਜਾਬ ਨੂੰ ਐਜ਼ ਖਜ਼ਾਨਾ ਵਰਤ ਰਹੇ ਨੇ। ਪੰਜਾਬ ਤਾਂ ਅੱਗੇ ਇਹਨਾਂ ਕਰਜ਼ਾਈ ਹੈ ਤੇ ਉਸ ਨੂੰ ਹੋਰ ਐਕਸਪਲੋਇਟ ਕਰਨਾ ਚਾਹੁੰਦੇ ਨੇ। ਤੇ ਇਸ ਤੋਂ ਉਹਨਾਂ ਦੀ ਸਾਫ਼ ਮਨਸ਼ਾ ਹੋ ਗਈ ਹੈ ਕਿ ਉਹਨਾਂ ਨੂੰ ਸਾਢੇ ਤਿੰਨ ਸਾਲ ਹੋ ਗਏ ਨੇ ਜੀ, ਇਹ ਤਾਂ ਤੀਜੇ ਮਹੀਨੇ ਹੀ ਜਦੋਂ ਮਾਨ ਸਾਹਿਬ ਜਿੱਤੇ ਸੀ ਤਦ ਹੀ ਪਤਾ ਲੱਗ ਗਿਆ ਸੀ, ਲੋਕਾਂ ਨੇ ਰਿਜੈਕਟ ਕਰਤੇ ਸੀਗੇ। ਜੋ ਜਿਹੜੇ ਜੋ ਉਮੀਦਾਂ ਸੀ ਲੋਕਾਂ ਦੀਆਂ ਇਹਨਾਂ ਤੋਂ, ਉਸ ਤੇ ਖਰੇ ਨਹੀਂ ਉਤਰੇ। ਤੇ ਜਿਹੜੀ ਲੈਂਡ ਪੂਲਿੰਗ ਪਾਲਿਸੀ ਸੀ ਉਹ last nail in the coffin ਸਾਬਿਤ ਹੋਈ ਆਮ ਆਦਮੀ ਪਾਰਟੀ ਲਈ, ਕਿ ਉੱਥੋਂ ਉਹਨਾਂ ਦੀ ਨੀਅਤ ਜ਼ਾਹਿਰ ਹੋ ਗਈ। ਤੇ ਸਤਾਈ ਵਿੱਚ ਪਿੰਡਾਂ 'ਚ ਲੋਕੀ ਕਹਿ ਰਹੇ ਕਿ ਇਹਨਾਂ ਦੀ ਰੇਸਾਂ ਚੈੱਕ ਹੋਣੀਆਂ, ਕੌਣ ਸਭ ਤੋਂ ਤੇਜ਼ ਦੌੜਦਾ।
ਅੱਛਾ, ਇਹ ਦੱਸੋ ਭੈਣ ਜੀ ਨੇ ਆਜ਼ਾਦ ਉਮੀਦਵਾਰ ਲੜਨ ਦੀ ਕਿਉਂ ਮਨ ਬਣਾਇਆ, ਜਦ ਕਿ ਉਹ ਅਕਾ ਮਾਨ ਸਾਹਿਬ ਵੱਲੋਂ, ਵਾਰਸ ਪੰਜਾਬ ਵੱਲੋਂ ਜਾਂ ਅਕਾਲੀ ਦਲ ਬਾਦਲ ਵੱਲੋਂ ਜਾਂ ਫਿਰ ਇੱਕ ਜਿਹੜਾ ਹੋਰ ਨਵਾਂ ਅਕਾਲੀ ਦਲ ਆਇਆ ਹੈਗਾ, ਉਹ ਚਾਰ ਚਾਰ ਅਕਾਲੀ ਦਲ ਨੇ, ਕਿਸੇ ਵੱਲੋਂ ਵੀ ਉਹ ਹਮਾਇਤ ਲੈ ਸਕਦੇ ਸੀ।
ਹਾਂਜੀ ਜੀ, ਉਹੀ ਤਾਂ ਸਾਡਾ ਨਾ ਜਿਹੜੇ ਸਾਡੀ ਮਾਤਾ ਜੀ ਨੇ ਪੋਲਿਟਿਕਸ ਕੀਤੀ ਹੈ ਨਾ, ਉਹ ਅਲੱਗ ਤਰ੍ਹਾਂ ਦੀ ਪੋਲਿਟਿਕਸ ਕੀਤੀ। ਸਾਡੇ ਮਾਤਾ ਜੀ ਵੀ ਇਲੈਕਸ਼ਨ ਲੜ ਜਿੰਨੇ ਵੀ ਇਲੈਕਸ਼ਨ ਲੜੇ ਨੇ ਆਜ਼ਾਦ ਰਹੇ ਲੜੇ ਨੇ, ਤੇ ਹਾਂ ਬਾਅਦ ਚ ਕਿਸੇ ਪਾਰਟੀ ਨੂੰ ਸਮਰਥਨ ਦੇ ਦਿੱਤਾ ਜਿਵੇਂ ਮਾਨ ਸਾਹਿਬ ਨੂੰ ਦਿੱਤਾ, ਉਹ ਲਹਿਦੀ ਗੱਲ ਹੈ। ਤੇ ਅਸੀਂ ਹੁਣ ਸਾਡੇ ਚਾਰ ਚਾਰ ਧੜੇ ਤਾਂ ਵੰਡੇ ਹੋਏ, ਮੇਨ ਚਾਰ ਧੜੇ ਹੋ ਗਏ ਆ। ਅਸੀਂ ਤਾਂ ਸਾਡਾ ਤਾਂ ਇਹ ਹੈ ਕਿ ਇਕੱਠੇ ਹੋਈਏ, ਜਿੱਥੇ ਪੰਥ, ਜਿੱਥੇ ਆਪਾਂ ਕੌਮ ਦੀ ਗੱਲ ਕਰਨੀ ਹੈ। ਚਲੋ ਬਾਦਲ ਦਲ ਨੇ ਆਪਣਾ, ਉਹ ਤਾਂ ਉਹਨਾਂ ਦੀ ਅਲੱਗ ਪੋਲਿਟਿਕਸ ਹੈ, ਜੋ ਆਪਾਂ ਆਪਣੇ ਨੂੰ ਪੰਥਕ ਕਹਿੰਦੇ, ਆਪਾਂ ਤਾਂ ਇਕੱਠੇ ਹੀ ਹੋਈਏ। ਹੁਣ ਇਹ ਦੇਖੋ, ਫੋਰ ਐਗਜ਼ਾਮਪਲ ਮਾਨ ਸਾਹਿਬ, ਪਹਿਲਾਂ ਅੰਮ੍ਰਿਤਪਾਲ ਨੇ ਕਿਹਾ ਸੀ ਕਿ ਮਾਨ ਸਾਹਿਬ ਤਾਂ ਬਹੁਤ ਵਧੀਆ ਸੀਗੇ। ਚਲੋ ਮੈਂ ਅਸੀਂ ਮੈਂ ਇਹ ਨਹੀਂ ਤਾਂ ਕਹਿ ਰਿਹਾ ਕਿ ਸਾਡੇ ਮਾ ਭੈਣ ਜੀ ਕਲੋਜ਼ ਨੇ ਮਾਨ ਸਾਹਿਬ ਦੇ, ਹਾਂਜੀ ਕਲੋਜ਼ ਨੇ, ਮਗਰ ਅੰਮ੍ਰਿਤਪਾਲ ਨੇ ਵੀ ਹਮਾਇਤ ਕੀਤੀ ਸੀ ਨਾ ਮਾਨ ਸਾਹਿਬ ਦੀ ਕਿ ਸਾਡੀ ਪੋਲੀਟੀਕਲ ਪਾਰਟੀ ਹੈ। ਫਿਰ ਇਹੋ ਜਿਹਾ ਕੀ ਹੋ ਗਿਆ ਕਿ ਹੁਣ ਮਾਨ ਸਾਹਿਬ ਮਾੜੇ ਹੋ ਗਏ? ਮੈਂ ਸਿਰਫ ਐਜ਼ ਐਨ ਐਗਜ਼ਾਮਪਲ ਕਰ ਰਿਹਾ, ਕਿਸੇ ਨਿਸ਼ਾਨਾ ਨਹੀਂ ਲਾ ਰਿਹਾ, ਕਿਉਂਕਿ ਆਪਾਂ ਚਾਰ ਤਾਂ ਸਾਡੇ ਪੰਜ ਚਾਰ ਪੰਜ ਤਾਂ ਸਾਡੇ ਲੀਡਰ ਨੇ ਹਨਾ। ਹੁਣ ਬਾਦਲ ਨੇ ਕਿੰਨੇ ਲੀਡਰ ਬਣਾਤੇ ਸੀ, ਹਰੇਕ ਹਲਕੇ 'ਚ ਇੱਕ ਲੀਡਰ ਬਣਾਤਾ ਸੀ। ਹੁਣ ਸਾਡੇ ਕੌਮ ਕੋਲ ਚਾਰ ਪੰਜ ਤਾਂ ਲੀਡਰ ਨੇ, ਆਪਾਂ ਇਕੱਠੇ ਕਿਉਂ ਨਹੀਂ ਇਕੱਠੇ ਹੋ ਕੇ ਲੜਦੇ ਹਨਾ? ਕਿਉਂ ਨਹੀਂ ਇਕੱਠੇ ਹੋ ਕੇ ਲੜਦੇ ਜੀ?
ਜੇਕਰ ਅੱਛਾ, ਇਹ ਦੱਸੋ ਵੀ ਜੇ ਤੁਹਾਨੂੰ ਮਾਨ ਸਾਹਿਬ ਸਪੋਰਟ ਕਰਦੇ ਆ ਜਾਂ ਫਿਰ, ਅੱਛਾ ਕਰ ਰਹੇ ਜੀ,
ਸਪੋਰਟ ਕਰ ਰਹੇ ਨੇ, ਕਰ ਰਹੇ ਨੇ, ਸਪੋਰਟ ਕਰ ਰਹੇ ਨੇ। ਮੇਰੀ ਉਹਨਾਂ ਦੇ ਗ੍ਰੈਂਡਸਨ ਗੋਬਿੰਦ ਸਿੰਘ ਨਾਲ ਗੱਲ ਹੋਈ ਹੈ, ਉਹਨਾਂ ਨੇ ਸਾਨੂੰ ਅਨਕੰਡੀਸ਼ਨਲ ਸਪੋਰਟ ਦਿੱਤੀ ਹੈ ਜੀ।
ਤੇ ਇਹਦਾ ਮਤਲਬ ਉੱਥੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਕੋਈ ਕੈਂਡੀਡੇਟ ਨਹੀਂ ਹੋਏਗਾ
ਨਹੀਂ ਨਹੀਂ ਨਹੀਂ, ਉਹ ਸਾਨੂੰ ਸਾਡੀ ਹਮਾਇਤ ਕਰ ਰਹੇ ਨੇ ਉੱਥੋਂ।
ਜੀ। ਅੱਛਾ, ਇਹ ਦੱਸੋ ਕੁਝ ਲੋਕ ਨਾ ਸੋਸ਼ਲ ਮੀਡੀਆ ਦੇ ਉੱਤੇ ਇਹ ਕਹਿ ਰਹੇ ਆ ਕਿ ਭੈਣ ਜੀ ਨੇ ਜਿਹੜਾ ਇਹ ਮਨ ਬਣਾਇਆ ਨਾ ਵੀ ਉਹ ਇਸ ਕਰਕੇ ਹੈ ਕਿ ਤੁਹਾਡੇ ਪਰਿਵਾਰ ਦੇ ਵਿੱਚੋਂ ਤੁਹਾਡੇ ਭਰਾਤਾ ਜੀ ਉੱਥੇ ਆਪਣੇ ਮਿਸਿਜ ਯਾਨੀ ਕਿ ਸਰਬਜੀਤ ਸਿੰਘ ਆਪਣੀ ਮਿਸਿਜ ਖੜੀ ਕਰਨਾ ਚਾਹੁੰਦੇ ਆ ਤੇ ਬੀਬਾ ਜੀ ਨੇ ਉਹਨੂੰ ਟੱਕਰ ਦੇਣ ਦੇ ਵਾਸਤੇ ਇਹ ਮਨ ਬਣਾਇਆ, ਕੀ ਇਹ ਸੱਚਾਈ ਹੈ?
ਜੀ ਨਹੀਂ, ਮੈਂ ਮਾਫ ਕਰਿਓ, ਮੂਰਖਾਂ ਦੇ ਸਿੰਗ ਨਹੀਂ ਹੁੰਦੇ, ਐਕਸਕਿਊਜ਼ ਮਾਈ ਲੈਂਗੁਏਜ। ਤੇ ਅਸੀਂ ਤਾਂ ਪਹਿਲਾਂ ਦੇਖੋ ਉਹਨਾਂ ਨੇ ਕੋਈ ਲੜਨਾ ਨਹੀਂ, ਉਹ ਤੇ ਬੀਬੀ ਖਾਲੜਾ ਦੀ ਜ਼ਰੂਰ ਗੱਲ ਚੱਲੀ ਹੈ। ਜੇ ਬੀਬੀ ਖਾਲੜਾ ਜੀ ਉੱਥੋਂ ਚੋਣ ਲੜਨਾ ਲੜਨਾ ਚਾਹੁੰਦੇ ਤਰਨ ਤਾਰਨ ਤੋਂ, ਅਸੀਂ ਅਸੀਂ ਇਮੀਡੀਏਟਲੀ ਵਿਦ ਰਿਸਪੈਕਟ ਉਹਨਾਂ ਵਿਡਰਾਅ ਕਰ ਲਾਂਗੇ, ਉਹਨਾਂ ਨੂੰ ਸਰੋਪਾ ਪਾ ਕੇ ਉਹਨਾਂ ਦੀ ਹਮਾਇਤ ਕਰਾਂਗੇ।
ਬੀਬੀ ਖਾਲੜਾ ਜੀ ਨੇ ਤੇ ਚੋਣ ਨਹੀਂ ਲੜਨੀ ਜੀ। ਫਿਰ ਜੇਕਰ ਭਾਈ ਸਰਬਜੀਤ ਸਿੰਘ ਆਪਣੀ ਮਿਸਿਜ ਨੂੰ ਉੱਥੋਂ ਕੈਂਡੀਡੇਟ ਬਣਾਉਂਦੇ ਆ, ਤੁਹਾਡੇ ਭੈਣ ਜੀ ਯਾਨੀ ਕਿ ਉਹ ਇਲੈਕਸ਼ਨ ਲੜਨਗੇ ਫਿਰ ਵੀ?
ਇਹਦੀ ਇਹਦੀ ਟੂ ਬੀ ਓਨੈਸਟ ਇਹ ਮੈਂ ਪਹਿਲੀ ਵਾਰੀ ਤੁਹਾਡੇ ਤੋਂ ਸੁਣ ਰਿਹਾ ਕਿ ਸਾਡੇ ਉਹ ਲੜਨਾ ਉਹ ਉੱਥੋਂ ਲੜਨਾ ਚਾਹੁੰਦੇ ਨੇ। ਮੈਂ ਫਿਰ ਅਸੀਂ ਸਲਾਹ ਕਰਾਂਗੇ ਕੀ ਕਰਨਾ ਕੀ ਹੈ, ਕਿਉਂਕਿ ਚਲੋ ਹੈ ਤਾਂ ਅਸੀਂ ਪਰਿਵਾਰ ਹੀ ਨਾ, ਪਰਿਵਾਰ ਹੈ, ਫਿਰ ਅਸੀਂ ਪਰਿਵਾਰ 'ਚ ਬਹਿ ਕੇ ਸਲਾਹ ਕਰਾਂਗੇ ਕੀ ਕਰਨਾ, ਫਿਰ ਉਹ ਸਟੈਪ ਅਸੀਂ ਲਵਾਂਗੇ। ਕਿਉਂਕਿ ਇਹ ਟੂ ਬੀ ਓਨੈਸਟ ਮੈਂ ਓਨੈਸਟਲੀ ਮੈਨੂੰ ਨਹੀਂ ਪਤਾ ਕਿ ਇਹ ਚਰਚਾ, ਕਿਉਂਕਿ ਮੈਂ ਚਰਚਾ ਕਿਤੇ ਸੁਣੀ ਵੀ ਨਹੀਂ, ਨਾ ਹੀ Facebook ਤੇ ਦੇਖੀ।
ਅੱਜ
ਸਿਰਫ ਇਹੀ ਚਰਚਾ ਹੈ ਕਿ ਬੀਬੀ ਖਾਲੜਾ ਲੜਨਾ ਚਾਹੁੰਦੇ, ਤੁਸੀਂ ਕਿਉਂ ਆ ਰਹੇ ਹੋ? ਅਸੀਂ ਕਿਹਾ ਬੀਬੀ ਖਾਲੜਾ ਆ ਰਹੇ ਨੇ ਤੇ ਅਸੀਂ ਵਿਡਰਾ ਕਰ ਜਾਂਗੇ।
ਅੱਛਾ, ਤੁਸੀਂ ਕਿਹੜੇ ਕਿਹੜੇ ਕਾਰਨ ਮੰਨਦੇ ਹੋ ਵੀ ਜਦੋਂ ਅਸੀਂ ਭੈਣ ਜੀ ਦੇ ਸੋਸ਼ਲ ਮੀਡੀਆ ਨੂੰ ਖੰਗਾਲਦੇ ਹਾਂ, ਉਹਦੇ ਨੀਚੇ ਕਮੈਂਟਸ ਆਉਂਦੇ ਆ, ਉਹ ਬੜੇ ਵੀ ਰਿਸਪੈਕਟ ਕਹਿ ਰਹੇ ਆ ਭੈਣ ਜੀ ਵੀ ਤੁਸੀਂ ਚੋਣ ਨਾ ਲੜੋ, ਡੇਢ ਸਾਲ ਹੈ ਹਜੇ, ਸਤਾਈ ਦੇ ਵਿੱਚ ਲੜੋ, ਫਿਰ ਵੀ ਕਿਉਂ ਮਨ ਬਣਾਇਆ? ਉਹ ਕਿਹੜੇ ਕਾਰਨ ਨੇ ਜਿਨ੍ਹਾਂ ਕਰਕੇ ਭੈਣ ਜੀ ਨੇ ਇਹ ਮਨ ਪੱਕਾ ਕੀਤਾ ਵੀ ਨਹੀਂ ਇਲੈਕਸ਼ਨ ਲੜਨੀ ਹੈ?
ਭਾਜੀ ਉਹੀ ਨਾ, ਹੁਣ ਦੇਖੋ ਇਹਨਾਂ ਨੇ ਹੁਣ ਟੂ ਬੀ ਓਨੈਸਟ ਇਹਨਾਂ ਦੇ ਹੁਣ ਦੇਖੋ ਇੰਨੀਆਂ ਬਾਈ ਇਲੈਕਸ਼ਨਸ ਲੜੀਆਂ ਨਹੀਂ। ਹੁਣ ਇਹ ਬੀਬੀ ਖਾਲੜਾ, ਜਿੱਥੇ ਤੱਕ ਮੈਨੂੰ ਨੌਲੇਜ ਹੈ, ਤੁਸੀਂ ਕਹਿ ਰਹੇ ਬੀਬੀ ਖਾਲੜਾ ਨਹੀਂ ਲੜਨੀ, ਬੀਬੀ ਖਾਲੜਾ ਦੇ ਕਹਿ ਰਹੇ ਹੈ, ਹੁਣ ਕੀ ਪਤਾ ਇਹ ਵੀ ਚੋਣ ਨਾ ਲੜਨ। ਹੁਣ ਦੇਖੋ ਤੁਸੀਂ ਗਿੱਦੜਬਾਹੇ ਤੁਹਾਡਾ ਐਮਪੀ ਸੀ, ਕਿਉਂ ਨਹੀਂ ਚੋਣ ਲੜੀ? ਬਾਕੀ ਫਿਰ ਤੁਸੀਂ ਸਪੋਰਟ ਕਿਹਨੂੰ ਕੀਤੀ ਹੈ? ਕਾਂਗਰਸ ਨੂੰ ਸਪੋਰਟ ਕਰਦੀ ਹੈ, ਫਿਰ ਕੀ ਕਰੀਏ? ਕਾਂਗਰਸ ਨੂੰ ਜਿਤਾ ਦਈਏ ਉੱਥੋਂ ਕਿ ਕੀ ਆਪ ਨੂੰ ਜਿੱਤਣ ਦਈਏ? ਜੋ ਇਹ ਨਾ ਲੜਨ, ਕੀ ਗਾਰੰਟੀ ਇਹਨਾਂ ਦੀ ਲੜਨ ਦੀ? ਜੋ ਅਸੀਂ ਨਹੀਂ ਲੜਦੇ, ਇਹਨਾਂ ਦੀ ਗਾਰੰਟੀ ਹੈ ਇਹਨਾਂ ਨੇ ਲੜਿਆ ਕੋਈ ਚੋਣ ਬਾਈ ਇਲੈਕਸ਼ਨ?
ਅੱਛਾ, ਭਾਈ ਅੰਮ੍ਰਿਤਪਾਲ ਸਿੰਘ ਜੀ ਦੇ ਪਿਤਾ ਜਾਂ ਉਹਨਾਂ ਦੇ ਪਰਿਵਾਰ ਦੇ ਕਿਸੇ ਵੀ ਹੋਰ ਫੈਮਿਲੀ ਤੌਰ ਤੇ ਤੁਹਾਡੀ ਗੱਲਬਾਤ ਹੋਈ?
ਹਨਾ? ਨਹੀਂ ਨਹੀਂ, ਮੈਂ ਟਰਾਈ ਕੀਤੀ ਸੀ ਉਹਨਾਂ ਨੂੰ ਕਾਲ ਕਰਨ ਦੀ, ਨਾ ਨਾ ਉਹਨਾਂ ਨੇ ਕਾਲ ਚੱਕੀ, ਨਾ ਹੀ ਬੈਕ ਕਾਲ ਕੀਤੀ।
ਓਕੇ, ਭੈਣ ਜੀ ਨੇ ਤੁਹਾਡੇ ਨਾਲ ਗੱਲਬਾਤ ਕੀਤੀ, ਕਿਸ ਤਰ੍ਹਾਂ ਦਾ ਮਾਹੌਲ ਲੱਗਦਾ?
ਜੀ ਬਹੁਤ ਵਧੀਆ ਹੈ ਜੀ। ਉੱਥੇ ਦੇਖੋ ਜੀ ਪੰਥਕ ਹੈ ਮਾਹੌਲ ਹੈ, ਪੰਥਕ ਏਰੀਆ ਹੈ ਤੇ ਉੱਥੋਂ ਸ਼ਹੀਦ ਪਰਿਵਾਰ ਬਹੁਤ ਨੇ, ਹਨਾ। ਤੇ ਅਸੀਂ ਵੀ ਚਲੋ ਜਿੰਨੀ ਮਾੜੀ ਮੋਟੀ ਮਦਦ ਹੁੰਦੀ ਸ਼ਹੀਦ ਪਰਿਵਾਰਾਂ ਦੀ ਕਰਦੇ ਹਾਂ। ਅਸੀਂ ਵੀ ਸ਼ਹੀਦ ਪਰਿਵਾਰ ਚੋਂ, ਅਸੀਂ ਇੱਕ ਹੀ ਦੁੱਖ ਦੇਖਿਆ ਕਿ ਮਾਂ ਪਿਓ ਤੋਂ ਬਿਨਾਂ ਪਾਲਣਾ ਕਿੰਨਾ ਔਖਾ ਹੈ, ਫਾਈਨੈਂਸ਼ੀਅਲ ਹਾਰਡਸ਼ਿਪ ਵੀ ਦੇਖੀ ਹੈ, ਹਰੇਕ ਚੀਜ਼ ਦਾ ਅਸੀਂ ਦੇਖਿਆ। ਤੇ ਮੈਨੂੰ ਲੱਗਦਾ ਅਸੀਂ ਉਹਨਾਂ ਦਾ ਬਈ ਉਹਨਾਂ ਨੂੰ ਅਸੀਂ ਰਿਲੇਟ ਕਰ ਸਕਦੇ, ਦੁੱਖ ਨਾਲ ਸਮਝ ਸਕਦੇ ਹਾਂ। ਤੇ ਨਾਲੇ ਅਸੀਂ ਤਾਂ ਪੋਲਿਟਿਕਸ ਕਰਨਾ ਨਹੀਂ ਚਾਹੁੰਦੇ ਕਿ ਅਸੀਂ ਰਵਾਇਤੀ ਪੋਲਿਟਿਕਸ ਕਰਨਾ ਨਹੀਂ ਚਾਹੁੰਦੇ। ਅਸੀਂ ਤਾਂ ਹਰੇਕ ਜਿਹੜਾ ਵੀ ਲੋੜਵੰਦ ਹੈ ਉਹਦੀ ਮਦਦ ਕਰਨੀ ਹੈ, ਜਿਵੇਂ ਸਾਡੀ ਮਾਤਾ ਜੀ ਨੇ ਪੋਲਿਟਿਕਸ ਕੀਤੀ ਨਹੀਂ, ਹਨਾ। ਹੋਰ ਸਾਨੂੰ ਇਹ ਨਹੀਂ ਹੈ ਕਿ ਅਸੀਂ ਪੋਲਿਟਿਕਸ ਕਰਨੀ ਹੈ ਹਮ। ਤੇ ਦੂਜੀ ਗੱਲ ਇੱਕ ਹੋਰ ਭਾਈ ਸਾਹਿਬ ਨੇ ਕਿਹਾ ਸੀ ਜੀ ਇਹ ਪਰਿਵਾਰਵਾਦ ਨਹੀਂ ਹੋ ਗਿਆ। ਅਸੀਂ ਤਾਂ ਸਾਡੇ ਜਿਹੜੇ ਮਾਤਾ ਜੀ ਦਾਦਾ ਜੀ ਐਮਪੀ ਬਣੇ, ਮਾਤਾ ਜੀ ਐਮਪੀ ਬਣੇ, ਦਿਖਾ ਦਿਓ ਉਹਨਾਂ ਦੇ ਮਹਿਲ ਕਿੱਥੇ ਪਾ ਲਏ ਉਹਨਾਂ ਨੇ ਐਮਪੀ ਬਣ ਕੇ।
ਦਿਖਾ ਦਿਓ ਇੱਕ ਹੀ ਮਹਿਲ ਸਾਡੀ ਮਾਤਾ ਜੀ ਦਾ ਹੋਵੇ ਜਾਂ ਸਾਡੇ ਦਾਦਾ ਜੀ ਦਾ ਐਮਪੀ ਹੋਵੇ, ਉਹਨਾਂ ਦੇ ਪੋਲਿਟਿਕਸ ਹੋਰ ਤਰ੍ਹਾਂ ਹੀ ਕੀਤੀ ਹੈ, ਸਰਕਾਰ ਨਾਲ ਟੱਕਰ ਲਈ ਹੈ, ਜਸਟਿਸ ਅਜੀਤ ਸਿੰਘ ਬੈਂਸ ਨਾਲ ਕੰਮ ਕੀਤਾ ਉਹਨਾਂ ਨੇ, ਸਰਕਾਰਾਂ ਨਾਲ ਟੱਕਰ ਲੈ ਕੇ ਲਾਸ਼ਾਂ ਦਵਾਈਆਂ, ਸੰਸਕਾਰ ਕੀਤੇ ਨੌਜਵਾਨਾਂ ਨੂੰ, ਨੌਜਵਾਨਾਂ ਨੂੰ ਪੁਲਿਸ ਤਸ਼ੱਦਦ ਤੋਂ ਬਚਾਇਆ, ਪੁਲਿਸ ਇੱਥੇ ਤੱਕ ਸੁਮੇਧ ਸੈਣੀ ਵਰਗੇ ਜਿਨ੍ਹਾਂ ਨੂੰ ਡੀਜੀ ਪਲ ਆਇਆ ਉਹਨਾਂ ਨਾਲ ਉਹਨਾਂ ਨੇ ਟੱਕਰ ਲਈ ਹੈ, ਮੁਹੰਮਦ ਮੁਸਤਫਾ ਐਸਐਸਪੀ ਹੁੰਦਾ ਸੀ ਰੋਪੜ ਦਾ, ਉਹਨਾਂ ਨਾਲ ਟੱਕਰ ਲਈ ਹੈ। ਜੋ ਇਹ ਸਾਡੇ ਮਾਤਾ ਜੀ ਵਾਂਗ ਕੰਮ ਕਰਨ, ਅਸੀਂ ਤਾਂ ਲੋੜ ਹੀ ਨਹੀਂ ਗਾ ਸਾਨੂੰ ਪੋਲਿਟਿਕਸ 'ਚ ਆਉਣ ਦੀ।
ਭੈਣ ਜੀ ਨੇ ਦੱਸਿਆ ਹੋਊਗਾ ਤੁਹਾਨੂੰ ਮੋਟਿਵ ਕੀ ਆ, ਮੇਨ ਕਾਰਨ ਜਿਹੜਾ ਵੀ ਉਹ ਇਸ ਪੋਲਿਟਿਕਸ ਦੇ ਵਿੱਚ ਆਉਣ ਦਾ ਦੱਸਿਆ ਵੀ ਉਹਨਾਂ ਦਾ ਮੇਨ ਕੰਮ ਇਹ ਕਰਨਾ ਜ਼ਰੂਰੀ ਹੈ, ਜਿਹੜਾ ਜੇ ਉਹ ਡੇਢ ਸਾਲ ਦੇ ਵਿੱਚ ਜਿੱਤ ਜਾਂਦੇ ਆ ਤਾਂ ਉਹ ਡੇਢ ਸਾਲ ਦੇ ਵਿੱਚ ਕਿਹੜੇ ਕਿਹੜੇ ਕੰਮ ਉਹਨਾਂ ਨੇ ਸਮਝੇ ਵੀ ਇਹ ਜ਼ਰੂਰੀ ਕਰਨੇ ਆ।
ਜੀ ਜ਼ਰੂਰੀ ਕੰਮ ਇਹ ਹੈ, ਵਿਧਾਨ ਸਭਾ ਅਕਾਲ ਪੁਰਖ ਮਿਹਰ ਕਰੇ ਵਿਧਾਨ ਸਭਾ ਜਾਂਦੇ ਨੇ ਤਾਂ ਭਗਵੰਤ ਮਾਨ ਨੂੰ ਪੁੱਛਣਾ ਵੀ ਸਾਡੇ ਨੌਜਵਾਨਾਂ ਨੂੰ ਇੰਨੀ ਦੂਰ ਕਿਉਂ ਸਿੱਟਿਆ। ਜੇ ਇਹਨਾਂ ਨੇ ਹਮਲਾ ਕੀਤਾ ਸੀਗਾ ਥਾਣੇ ਤੇ, ਤੇ ਆਪਣੇ ਤੁਸੀਂ ਆਪਣੇ ਆਈਪੀਸੀ ਲਾ ਦਿਓ, ਜਿਹੜਾ ਹੁਣ ਭਾਰਤੀ ਸੰਵਿਧਾਨ ਜਿਹੜਾ ਹੈਗਾ ਉਹ ਲਾ ਦਿਓ, ਹਨਾ। ਤੇ ਜਿਹੜੇ ਵੀ ਪੰਥਕ ਮੁੱਦੇ ਹੈਗੇ ਨੇ ਤੇ ਉਹ ਆਪਾਂ ਬਿਨਾਂ ਕਿਸੇ ਡਰੇ, ਕਿਉਂਕਿ ਅਸੀਂ ਇੰਡੀਪੈਂਡੈਂਟ ਹੈ, ਕਿ ਪਾਰਟੀਆਂ ਤਾਂ ਹੀ ਤਾਂ ਬੋਲਦੀਆਂ ਨਹੀਂ। ਇਹ ਪਾਰਟੀਆਂ ਕੀ ਕਰਦੀਆਂ, ਦਿੱਲੀ 'ਚ ਇਹਨਾਂ ਦਾ ਐਸ ਵਾਈ ਐਲ ਤੇ ਹੋਰ ਮੁੱਦਾ ਹੁੰਦਾ, ਹਰਿਆਣੇ ਆ ਕੇ ਹੋਰ ਹੁੰਦਾ, ਪੰਜਾਬ ਆ ਕੇ ਬਦਲ ਜਾਂਦੇ ਨੇ। ਸਭ ਤੋਂ ਵੱਡੀ ਇਹੀ ਗੱਲ ਹੈ ਕਿ ਜਿਹੜੀ ਪੰਥਕ ਪੋਲਿਟਿਕਸ ਨੂੰ ਹੁੰਗਾਰਾ ਦੇਣਾ ਤੇ ਜਿਹੜੇ ਅੰਮ੍ਰਿਤਪਾਲ ਹੁਣਾਂ ਨੂੰ ਜਿਹੜੀ ਉੱਥੇ ਨਾ ਉਹਨਾਂ ਨਾਲ ਪੁਲਿਸ ਗਵਰਨਮੈਂਟ ਨੇ ਜੋ ਉਹਨਾਂ ਨਾਲ ਜ਼ੁਲਮ ਕੀਤਾ ਉਹਦੀ ਆਵਾਜ਼ ਚੱਕ ਉਹਦੀ ਆਵਾਜ਼ ਚੱਕਣੀ ਤੇ ਪੰਜਾਬ ਦੇ ਜਿਹੜੇ ਮਸਲੇ ਆ ਉਹਦੀ ਆਵਾਜ਼ ਚੱਕਣੀ ਤੇ ਭਗਵੰਤ ਮਾਨ ਨੂੰ ਕਾਊਂਟਰ ਕਰਨਾ ਕਿ ਤਿੰਨ ਸਾਲ 'ਚ ਤੁਸੀਂ ਕੀਤਾ ਕੀ ਹੈ। ਤੁਸੀਂ ਲੋਕਾਂ ਨੂੰ ਕਹਿ ਕੇ ਆਏ ਸੀਗੇ ਕਿ ਅਸੀਂ ਇਮਾਨ ਬਦਲਾਵ ਲਾਵਾਂਗੇ, ਇਮਾਨਦਾਰੀ ਦੀ ਸਰਕਾਰ ਹੋਊਗੀ, ਤੇ ਇਹ ਤਾਂ ਆਪੇ ਰਵਾਇਤੀ ਪਾਰਟੀਆਂ ਚੋਂ ਲੈ ਕੇ ਆ ਰਹੇ ਨੇ। ਹੁਣ ਤਰਨ ਤਾਰਨ ਦਾ ਬੰਦਾ ਵੀ ਜਿਹੜਾ ਮਜੀਠੀਏ ਦਾ ਕਦੀ ਕਰੀਬ ਹੁੰਦਾ ਸੀ ਉਹਨੂੰ ਟਿਕਟ ਦੇ ਰਹੇ ਨੇ ਜੀ।
ਉਮੀਦ ਕਰਦੇ ਹਾਂ ਕਿ ਤੁਸੀਂ ਆਸਟ੍ਰੇਲੀਆ ਤੋਂ ਆ ਕੇ ਭੈਣ ਜੀ ਦੀ ਸਪੋਰਟ ਕਰੋਗੇ।
ਹਾਂਜੀ ਹਾਂਜੀ ਜ਼ਰੂਰ ਸਪੋਰਟ ਕਰਾਂਗੇ, ਅਸੀਂ ਜਾਵਾਂਗੇ, ਅਕਾਲ ਪੁਰਖ ਮਿਹਰ ਕਰੇ, ਅਸੀਂ ਭੈਣ ਜੀ ਦੇ ਨਾਲ ਖੜੇ ਹਾਂ। ਤੇ ਕਿਉਂਕਿ ਭੈਣ ਜੀ ਦੇਖੋ ਇੱਕ ਉਹਨਾਂ ਨੇ ਸਰਬਜੀਤ ਸੀਗਾ, ਉਹਨੇ ਉਲਾਂਭਾ ਦਿੱਤਾ ਕੌਮ ਨੂੰ ਕਿ ਜੀ ਮੇਰਾ ਕੁਛ ਕੀਤਾ ਨਹੀਂ। ਭੈਣ ਜੀ ਵੀ ਤਾਂ ਹੋਰ ਹਾਲਾਤਾਂ 'ਚ ਰਹੇ, ਭੈਣ ਜੀ ਨੇ ਕਦੀ ਕੌਮ ਨੂੰ ਕਦੀ ਕੁਛ ਮੰਗਿਆ? ਭੈਣ ਲੋਕਾਂ ਤਾਂ ਪਤਾ ਹੀ ਨਹੀਂ ਸੀ ਉਹਨਾਂ ਦੀ ਬੇਟੀ ਵੀ ਹੈ। ਮੇਰੀ ਭੈਣ ਔਖੀ ਰਹੀ ਹੈ, ਸੌਖੀ ਰਹੀ ਹੈ, ਜਿਵੇਂ ਮਰਜ਼ੀ ਰਹੀ ਹੈ, ਉਹਨੇ ਕਦੀ ਕੌਮ ਨੂੰ ਉਲਾਂਭਾ ਨਹੀਂ ਦਿੱਤਾ ਕਿ ਮੇਰੇ ਪਿਤਾ ਨੇ ਕੁਰਬਾਨੀ ਕੀਤੀ, ਮੇਰੀ ਮਾਂ ਨੇ ਕੁਰਬਾਨੀ ਕੀਤੀ, ਤੁਸੀਂ ਮੇਰਾ ਵੀ ਕਰੋ। ਉਹ ਪਹਿਲੀ ਵਾਰੀ ਮੈਦਾਨ 'ਚ ਆਈ ਹੈ, ਉਹਨੇ ਕਦੀ ਉਲਾਂਭਾ ਨਹੀਂ ਦਿੱਤਾ, ਸੌਖੀ ਰਹੇ ਔਖੀ ਰਹੇ, ਨਾ ਹੀ ਅਸੀਂ ਅੱਗੇ ਉਲਾਂਭਾ ਦੇਣਾ, ਕਿਉਂਕਿ ਸਾਡੇ ਪਿਤਾ ਜੀ ਨੇ ਕੌਮ ਲਈ ਕੁਰਬਾਨ ਕੌਮ ਲਈ ਤਾਂ ਕੀਤੀ ਕੀਤੀ, ਮਗਰ ਪਹਿਲੀ ਗੱਲ ਗੁਰੂ ਲਈ ਕੀਤੀ। ਤੇ ਜਦੋਂ ਸਾਡੇ ਪਿਤਾ ਜੀ ਸ਼ਹੀਦ ਹੋਣ ਲੱਗੇ ਤਾਂ ਉਹਨਾਂ ਨੇ ਕਿਹਾ ਸੀ ਗੁਰੂ ਰਾਖਾ, ਬਸ ਸਾਡਾ ਗੁਰੂ ਹੀ ਰਾਖਾ ਹੈ, ਤੇ ਅਸੀਂ ਉਸੇ ਆਸਰੇ ਨਾਲ ਅਸੀਂ ਆਪਣੀ ਫਾਈਟ ਕਰ ਰਹੇ ਹਾਂ ਅੱਜ ਵੀ।
ਲਾਸਟ ਦੇ ਵਿੱਚ ਤਰਨ ਤਾਰਨ ਜਿਹੜੇ ਜਿੱਥੇ ਇਲੈਕਸ਼ਨ ਹੋਣਾ ਉੱਥੋਂ ਦੇ ਜਿਹੜੇ ਵੋਟਰ ਨੇ ਕੀ ਕਹੋਗੇ?
ਦੇਖੋ, ਮੈਂ ਉਹ ਵੋਟਰਾਂ ਨੂੰ ਹਨਾ ਮੈਂ ਵਿਸ਼ਵਾਸ ਦਿਵਾਨਾ, ਜਿਵੇਂ ਸਾਡੀ ਮਾਤਾ ਜੀ ਨੇ ਕੰਮ ਕੀਤਾ ਸੀ ਨਾ, ਬਿਨਾਂ ਡਰੇ, ਬਿਨਾਂ ਕਿਸੇ ਤੇ ਦਬਾਅ ਮੰਨੇ, ਤੇ ਹਮੇਸ਼ਾ ਉਹਨਾਂ ਨੇ ਜਾਬਰ ਨਾਲ ਟੱਕਰ ਲਈ ਸੀ ਤੇ ਮਜ਼ਲੂਮ ਨਾਲ ਖੜੇ ਸੀ। ਉਹ ਭਾਵੇਂ ਇਰਰਿਸਪੈਕਟਿਵ ਪੰਜਾਬ ਦਾ ਮੁੱਦਾ ਹੋਵੇ, ਹਿਊਮੈਨਿਟੀ ਦਾ ਮੁੱਦਾ ਹੋਵੇ, ਹਿਊਮਨ ਰਾਈਟਸ ਹੋਣ, ਜੋ ਵੀ ਹੋਵੇ, ਅਸੀਂ ਮਜ਼ਲੂਮ ਨਾਲ ਖੜਾਂਗੇ ਤੇ ਬਿਨਾਂ ਡਰੇ ਹਨਾ, ਬਿਨਾਂ ਕਿਸੇ ਦਾ ਭੈ ਮੰਨੇ, ਨਾਲੇ ਇਮਾਨਦਾਰੀ ਨਾਲ ਅਸੀਂ ਸਿਆਸਤ ਕਰਾਂਗੇ। ਉਹ ਪਿੱਛੇ ਕੋਈ ਵੀ ਮੁੱਦਾ ਹੋਵੇ, ਅਸੀਂ ਇਮਾਨਦਾਰੀ ਨਾਲ ਕੰਮ ਕਰਾਂਗੇ। ਜੇ ਮੇਰੀ ਭੈਣ ਕੱਲ ਨੂੰ ਕਿਤੇ ਡਗਮਾ ਗਈ, ਡਗਮਗਾ ਗਈ, ਉਹਨੇ ਇਮਾਨਦਾਰੀ ਨਾਲ ਕੰਮ ਨਹੀਂ ਕੀਤਾ, ਸਭ ਤੋਂ ਪਹਿਲਾਂ ਵਿਰੋਧ ਉਹਦਾ ਮੈਂ ਕਰੂੰਗਾ।
ਠੀਕ ਹੈ ਜੀ। ਭਾਈ ਸਰਬਜੀਤ ਸਿੰਘ ਦੀ ਬਾਬਤ ਕੀ ਫਿਰ ਤੁਹਾਡਾ ਵਿਚਾਰ ਹੈ ਵੀ ਜਿੰਨੇ ਜਿਹੜੇ ਕਾਰਨਾਂ ਕਰਕੇ ਭਾਈ ਸਰਬਜੀਤ ਸਿੰਘ ਇਲੈਕਸ਼ਨ ਲੜੇ ਸੀ, ਤੁਸੀਂ ਮੰਨਦੇ ਵੀ ਉਹ ਸਾਰੇ ਕੰਮ ਉਹ ਕਰ ਰਹੇ ਆ?
ਭਾਜੀ ਉਹ ਪਾਰਲੀਮੈਂਟ 'ਚ ਬੋਲੇ ਨਹੀਂ, ਮੈਨੂੰ ਬਹੁਤ ਦੁੱਖ ਲੱਗਾ ਕਿ ਤੁਹਾਨੂੰ ਇੱਥੇ ਤੱਕ ਪਹੁੰਚਾਇਆ। ਚਲੋ ਕੰਮ ਹੋਣੇ ਨਹੀਂ ਹੋਣੇ, ਚਲੋ ਤੁਹਾਨੂੰ ਗ੍ਰਾਂਟ ਆ ਰਹੀ, ਜੋ ਕਰਨਾ, ਮਗਰ ਪਾਰਲੀਮੈਂਟ 'ਚ ਤਾਂ ਬੋਲੋ। ਹੁਣ ਜਿਵੇਂ ਸਾਡੇ ਮਾਤਾ ਜੀ ਪਾਰਲੀਮੈਂਟ 'ਚ ਬੋਲੇ ਸੀ, ਮੈਂ ਹਨਾ ਉਹ ਰਿਕਾਰਡਡ ਹੈ ਹਜੇ ਵੀ ਕਿ ਵੀ ਪੀ ਸਿੰਘ ਵੀ ਕਹਿੰਦਾ ਸੀ ਹਾਂ ਜੋ ਬੀਬੀ ਕਹਿ ਰਹੀ ਉਹ ਠੀਕ ਕਹਿ ਰਹੀ ਹੈ, ਕਿਉਂਕਿ ਸਾਡੇ ਮਾਤਾ ਜੀ ਨੇ ਹੋਰ ਤਾਂ ਹੋਰ ਜਦੋਂ ਕਿਹਾ ਸੀਗਾ ਪੰਜਾਬ 'ਚ ਇਲੈਕਸ਼ਨ ਕਿਉਂ ਨਹੀਂ ਕਰਾ ਰਹੇ ਤੁਸੀਂ, ਇਹ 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 ਜਿਹੜੀ ਜਿਹੜੀ ਤੁਸੀਂ ਕਹਿੰਦੇ ਹੋ ਜਿਹੜੀ ਖਾੜਕੂਵਾਦ ਹੈ, ਇਹ ਦਬਾਅ ਨਾਲ ਨਹੀਂ ਮੁੱਕਣਾ, ਇਹਦਾ ਕੋਈ ਸੰਵਿਧਾਨ ਉਹ ਇਹਦਾ ਸੋਲੂਸ਼ਨ ਕਰਨਾ ਪੈਣਾ ਵਿਦ ਪੀਸ। ਉੱਥੇ ਬਹਿ ਕੇ ਲੋਕਾਂ ਨੂੰ ਆਪਣੇ ਨੇਤਾ ਚੁਣਨ ਦਿਓ, ਉਸ ਚੋਂ ਇਹਦਾ ਪੀਸ ਨਿਕਲਣੀ ਹੈ। ਤੇ ਐਸਜੀਪੀਸੀ ਕਿਉਂ ਨਹੀਂ ਚੋਣਾਂ ਹੋਈਆਂ ਹਨਾ, ਇਹ ਸਾਰੇ ਮੁੱਦੇ ਚੱਕੇ ਸੀ। ਇੱਥੋਂ ਤੱਕ ਵੀਪੀ ਸਿੰਘ ਨੇ ਐਪਰੀਸ਼ੀਏਟ ਕੀਤਾ ਸੀ ਕਿ ਹਾਂ ਜੀ ਬਿਮਲ ਕੌਰ ਖਾਲਸਾ ਠੀਕ ਕਹਿ ਰਹੀ ਹੈ। ਤੇ ਇਹਨੂੰ ਚਾਹੀ ਇਹਨਾਂ ਜਦੋਂ ਅੰਮ੍ਰਿਤਪਾਲ ਦਾ ਮੁੱਦਾ, ਜੋ ਅੰਮ੍ਰਿਤਪਾਲ ਦੇ ਅਸੀਂ ਨਾਲ ਆ, ਅਸੀਂ ਅੰਮ੍ਰਿਤਪਾਲ ਦੀ ਆਵਾਜ਼ ਵੀ ਨਹੀਂ ਚੱਕ ਸਕਦੇ ਯਾਰ, ਫਿਰ ਅਸੀਂ ਕਹੇ ਜੇ ਨਾਲ ਆ, ਫਿਰ ਨਾਲ ਫਿਰ ਤਾਂ ਸਰਬਜੀਤ ਸਿੰਘ ਨਾਲ ਅੰਮ੍ਰਿਤ ਕੌਰ ਚ ਕੋਈ ਫਰਕ ਹੀ ਨਾ ਹੋਇਆ ਨਾ। ਅੰਮ੍ਰਿਤ ਕੌਰ ਕੋਈ ਆਵਾਜ਼ ਚੱਕ ਸਕਦੀ, ਕੋਈ ਤਾਂ ਐਮਪੀ ਹੈ ਨਹੀਂ ਨਾ ਐਮਐਲਏ ਹੈ। ਹੁਣ ਸਰਬਜੀਤ ਸਿੰਘ ਕੋਲ ਐਮਪੀ ਵੀ ਹੈ, ਇਹ ਤਾਂ ਬੋਲੇ ਵੀ ਨਹੀਂ ਉੱਥੇ ਜਾ ਕੇ ਯਾਰ। ਇਸ ਤੋਂ ਮੈਨੂੰ ਮੈਂ ਬਹੁਤ ਡਿਸਅਪੁਆਇੰਟ ਹੋਇਆ,
ਅਫਸੋਸ ਹੈਗਾ
ਜੀ, ਬਹੁਤ ਅਫਸੋਸ ਹੈ। ਤੁਸੀਂ ਬੋਲੋ, ਤੁਸੀਂ ਕੌਮ ਦੇ ਇੰਨੇ ਮਸਲੇ ਐਸਜੀਪੀਸੀ ਨਹੀਂ ਹੋ ਰਹੀ ਹਨਾ, ਆਪਣੇ ਚਲੋ ਕੌਮ ਲਈ ਆਪਣੇ ਧੜੇ ਲਈ ਤਾਂ ਬੋਲ ਲਓ ਯਾਰ ਹਨਾ, ਆਪਣੇ ਧੜੇ ਲਈ ਤਾਂ ਬੋਲ ਲਓ। ਉਹ ਜਿਹੜੇ ਡਿਬਰੂਗੜ੍ਹ ਬੰਦ ਨੇ ਉਹਨਾਂ ਲਈ ਬੋਲਣ, ਹੁਣ ਪੰਜਾਬ ਆਏ ਨੇ ਉਹਨਾਂ ਨੂੰ ਬੋਲੋ, ਉਹਨਾਂ ਦੇ ਕੋਲ ਜਾਓ, ਉਹਨਾਂ ਦੇ ਪਰਿਵਾਰ ਦੀ ਸਾਰ ਲਓ, ਪੁੱਛੋ ਉਹਨਾਂ ਦੇ ਵਕੀਲ ਹੈਗੇ ਨੇ ਨਹੀਂ ਹੈਗੇ, ਉਹ ਕਿਵੇਂ ਕੇਸ ਚੱਲ ਰਹੇ, ਕਿਵੇਂ ਪੈਰਵਾਈ ਹੋ ਰਹੀ ਹੈ ਹਨਾ। ਕੁਛ ਤਾਂ ਆਪਾਂ ਕਰ ਸਕਦੇ ਹਾਂ, ਟਰਾਈ ਕਰਾਂਗੇ ਤਾਂ ਹੀ ਸੋਲੂਸ਼ਨ ਨਿਕਲੂਗਾ ਜੀ।
ਤੁਹਾਡਾ ਬਹੁਤ ਧੰਨਵਾਦ ਜੀ punjabi lok channel ਗੱਲਬਾਤ ਕਰਨ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।